ਪਹਿਲਵਾਨ ਤੇ ਸ਼ੰਮੀ ਪਹਿਲਵਾਨ ਕਿੱਥੇ ਨੇ? ਤੇ ਦੂਜੇ ਪਾਸੇ ਬੱਬੂ ਪਹਿਲਵਾਨ ਬੱਬੇ ਵਾਲੀ ਤੋਂ ਤੇ ਸੋਨੂ ਪਹਿਲਵਾਨ।
ਨਸ਼ਿਆਂ 'ਚ ਡੁੱਬ ਰਹੇ punjab ਦੀ ਜਵਾਨੀ ਨੂੰ ਬਚਾਉਣ ਦੇ ਲਈ ਜਿੱਥੇ punjab ਸਰਕਾਰ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਪਹਿਲ ਕਦਮੀ ਕੀਤੀ ਜਾ ਰਹੀ ਹੈ ਤਾਂ ਜੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ, ਜਿਸ ਦੇ ਚੱਲਦੇ ਸੁਜਾਨਪੁਰ ਦੇ ਪਿੰਡ ਪੰਜੌੜ ਵਿਖੇ ਛਿੰਝ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਪਹਿਲਵਾਨਾਂ ਨੇ ਆਪਣੇ ਜੌਹਰ ਵਿਖਾਏ ਤੇ ਜੇਤੂ ਪਹਿਲਵਾਨਾਂ ਨੂੰ ਨਗਦ ਇਨਾਮ ਵੀ ਦਿੱਤਾ ਗਿਆ।
ਜੈ ਲਖਦਾਤਾ ਜੀ। ਇਹ ਲਖਦਾਤਾ ਛਿੰਝ ਮੇਲਾ ਹਰ ਸਾਲ ਪੰਜੌੜ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਦੋ ਦਿਵਸੀय ਮੇਲਾ ਵੀ ਇੱਥੇ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਲੋਕੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਔਰ ਸਾਡਾ ਇਹ ਮੇਲਾ ਇਸ ਤਰ੍ਹਾਂ ਦਾ ਜਿਹੜਾ ਬਿਲਕੁਲ ਸ਼ਾਂਤੀਪੂਰਨ ਨਿਪਟਾਇਆ ਜਾਂਦਾ ਹੈ। ਇਹਦੇ ਵਿੱਚ ਸਾਡੇ ਸਰਪੰਚ ਸਾਹਿਬ ਸ਼੍ਰੀਮਾਨ ਤਰਸੇਮ ਲਾਲ ਤੇ ਸਾਡੇ ਰਾਮਲੀਲਾ ਕਮੇਟੀ ਦੇ ਪ੍ਰਧਾਨ ਸ਼੍ਰੀ ਅਸ਼ੋਕ ਅਰੋੜਾ ਜੀ, ਸਾਡੇ ਕਵੀਰਾਜ ਜੀ, ਅੱਗੇ ਸਾਡੇ ਗੁਲਸ਼ਨ ਜੀ, ਅੱਗੇ ਸਾਡੇ ਪ੍ਰਭੂਦਿਆਲ ਜੱਟਾ ਜੀ, ਰਮੇਸ਼ ਜੀ, ਰੂਪਲਾਲ ਜੀ, ਰਕੇਸ਼ ਜੀ ਤੇ ਮੈਂ ਪ੍ਰਦੀਪ ਕੁਮਾਰ ਤੇ ਰੋਹਿਤ ਜੀ ਸ਼ਰਮਾ, ਇੱਥੇ ਆਏ ਹੋਏ ਜਿੰਨੇ ਵੀ ਪਹਿਲਵਾਨ ਹੈ, ਇਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਆਪਾਂ ਸਵਾਗਤ ਕਰਦੇ ਹਾਂ, ਇਹਨਾਂ ਦਾ ਸਵਾਗਤ ਕਰਦੇ ਹਾਂ ਕਿ ਇਹ ਸਾਡੇ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਬਿਲਕੁਲ ਅਧੂਰੇ ਹਾਂ। ਤੇ ਅਸੀਂ ਜਿਹੜੇ ਬਾਹਰੋਂ ਜਿਹੜੇ ਪਹਿਲਵਾਨ ਆਏ ਦੇ ਆ, ਇਹਨਾਂ ਨੂੰ ਵੀ ਇਹੀ ਕਹਿੰਦੇ ਆ ਕਿ ਜਿੰਨਾ ਤੁਸੀਂ ਪਿਆਰ ਨਾਲ ਘੋਲ ਘੁਲੋਗੇ, ਅਗਰ ਸ਼ਾਂਤੀ, ਓਨਾ ਸ਼ਾਂਤੀਪੂਰਨ ਨਾਲ ਸਾਡਾ ਕੰਮ ਹੋਏਗਾ, ਕਿਉਂਕਿ ਇਹ ਮੇਲਾ ਜਿਹੜਾ ਇਹ ਬਾਬਾ ਲਖਦਾਤਾ ਜੀ ਦੀ ਯਾਦ ਮਨਾਇਆ ਜਾਂਦਾ ਹੈ। ਤੇ ਮੈਂ ਨਾ ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ, ਇਸ ਕਰਕੇ ਨਸ਼ਿਆਂ ਨੂੰ ਤਿਆਗੋ ਤੇ ਖੇਲ ਕੂਦ ਵਾਲੇ ਪਾਸੇ
ਆਇਆ ਤੇ ਹੈ ਨਹੀਂ ਹੈ।
ਤੇ ਖੇਲ ਕੂਦ ਵਾਲੇ ਪਾਸੇ ਵੱਧ ਚੜ੍ਹ ਕੇ ਖਿਆਲ ਰੱਖਣ, ਕਿਉਂਕਿ ਨਸ਼ਾ ਹਮੇਸ਼ਾ ਡੋਬਦਾ ਹੈ ਔਰ ਜਿਹੜੀ ਸਾਡੀ ਇਹ ਖੇਡ ਹੈ, ਉਹ ਸਾਨੂੰ ਹਮੇਸ਼ਾ ਮਜ਼ਬੂਤ ਬਣਾ।
ਇਹ ਹਰ ਤਰ੍ਹਾਂ ਦੀ ਸਾਲ ਦਾ ਛਿੰਝ ਮੇਲਾ ਤੇ ਕਰਾਇਆ ਜਾਂਦਾ ਪੰਜੌੜ ਵਿੱਚ, ਹਰ ਪਿੰਡ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਹਰ ਪੰਚਾਇਤ ਦੀ ਸਰਪੰਚ ਨਾਲ, ਮੈਂਬਰਾਂ ਦਾ, ਸਾਰੇ ਦਾ ਸਹਿਯੋਗ ਨਾਲ ਇਸ ਪੰਜੌੜ ਦਾ ਛਿੰਝ ਮੇਲਾ ਕਰਾਇਆ ਜਾਂਦਾ ਹੈ ਬਾਬਾ ਲੱਖ ਦੀ ਦਾ।
ਕੀ ਮੈਸੇਜ?
ਆਹੀ ਮੈਸੇਜ ਹੈ ਤੇ ਜਿਹੜੇ ਸਾਰੇ ਮਤਲਬ ਨਸ਼ੇ ਛੱਡਣ, ਇਹ ਖੇਡ ਵਾਲੇ ਪਾਸੇ ਚਾਲੂ ਹੋਣ।